ਅੱਗੇ ਗੱਲ ਤੋਂ ਸਰਕਾਰ ਪੂਰੀ ਤਰ੍ਹਾਂ ਬੁਖਲਾਈ ਹੋਈ ਹੈ ਜਿਹਦੇ ਕਰਕੇ ਪੁਨੀਸ਼ ਸੋਦਿਆ ਨੂੰ ਕਹਿਣਾ ਪਿਆ ਆ ਸੰਧਾਨ ਦੰਡ पे ਝੂਠ ਸਾਚਾ ਤੱਕਾ ਜੋ ਮਰਜ਼ੀ ਇੱਥੇ ਤੱਕਾ ਵੀ ਚੱਲ ਰਿਹਾ ਹੈਗਾ ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੁਹਾਲੀ ਦੀ ਪ੍ਰੋਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦੌਰਾਨ ਝੂਠੇ ਪਰਚੇ ਕਰ ਰਹੇ ਨੇ ਇਹਦੇ ਨਾਲ ਹੀ ਸਰਕਾਰ ਦੀ ਬੁਖਲਾਟ ਦਿਸਦੀ ਹੈ ਤੇ ਦੂਜੀ ਗੱਲ ਮੈਂ ਜ਼ਰੂਰ ਦੱਸਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇੱਕ ਕੱਟਿਆ ਨਹੀਂ ਇੱਕ ਕੱਲੇ ਆਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ ਦਿੱਲੀ ਚ ਤਾਂ ਸਾਰੀ ਕੱਟਿਆ ਨੇ ਬਾਵੇਂ ਉਹ ਰਾਸ਼ਟਰਪਤੀ ਦੀ ਚੋਣ ਹੋਈ ਤੇ ਰਾਜ ਸਭਾ ਤੇ ਜਿੰਨੇ ਆਮ ਆਦਮੀ ਦੇ ਸੀਗੇ ਸਾਰਿਆਂ ਨੇ ਮੋਟਾ ਪਾਈਆ ਭਾਜਪਾ ਨੇ ਤੇ ਇੰਡੀਆ ਅਲਾਈਅੰਸ ਤੇ ਕਾਂਗਰਸ ਆਮ ਆਦਮੀ ਦਿੱਲੀ ਚ ਇਕੱਠੇ ਵੋਟ ਪਾਉਂਦੀ ਸਾਰੇ ਦੇਸ਼ ਚ ਇਕੱਠੀ ਹੈ ਇੱਥੇ ਕੰਨੇ ਅਸੀਂ ਆਟਾ ਇਹ ਕੰਨੇ ਝੂਠਾ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ ਕਾਂਗਰਸ 5 ਸਾਲ ਸਿੱਕੇ ਦਿਨਾਤ ਦਵੇ ਤੇ ਇਹਨਾਂ ਨੂੰ ਸੂਬੇ ਕੀ ਗਿਰੂ ਦਾ ਵਿਕਾਸ ਦਾ ਕੰਮ ਕੀ ਕੀਤਾ ਹੈ ਆਮ ਆਦਮੀ ਪਾਰਟੀ ਦੇ 4 ਸਾਲ ਪੂਰੇ ਹੋ ਕੇਰੇ ਵਾਦੇ ਚ ਪੂਰੇ ਹੋ ਕਿ ਨਹੀਂ ਇੱਕ ਇੱਕ ਬੀਬੀ ਦਾ 45000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ ਬਲਕੇ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਗਾ ਹੁਣ ਤੱਕ ਤੇ ਪਹਿਲੇ ਤਾਂ ਬੀਬੀਆਂ ਆਪਨੇ 50000 ਮੰਗਨ ਜਿਹੜਾ ਇਹਨਾਂ ਨੂੰ 1000 ਰੁਪਏ ਕਿਹਕੇ ਫਾਰਮ ਪਰ ਭਾਈ ਸੀਗੇ ਵੋਟਾਂ ਦੇਲੇ ਕਿ ਸਰਕਾਰ ਬਣਨ ਸਾਰੀ ਮਿਲੂਗੀ ਤਾਂ ਜੇ ਤੁਹਾਡੇ 50000 ਤਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾ ਆਪਣਾ ਫਿਰ ਕਾਹਦਾ ਵੋਟ ਮੰਗਨ ਆਸਤੇ ਆਇਨੇ ਸਾਲ ਪਾਰ ਰਹਿ ਗਿਆ ਜਾਂ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲੇ ਨਾ ਕੋਈ ਸਪਾਈ ਇਲੈਕਸ਼ਨ ਤੁਸੀਂ ਇਹ ਡਰਵੇ ਦੀ ਦੇਖ ਲੋ ਲੋਧਿਆਨੇ ਦੀ ਦੇਖ ਲਓ ਜਲੰਧਰ ਦੀ ਦੇਖੋ ਜਿਨਨੇ ਬਾਈ ਇਲੈਕਸ਼ਨ ਚ ਜਿੰਨਾ ਝੂਠ ਮਾਰ ਕੇ ਗਏ ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ ਤੇ ਹੁਣ ਕੀ ਕਹ ਲਾ ਇਹ ਤਾਂ ਸਾਡੇ ਗਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ ਇਹਨਾਂ ਦੇ ਦੋ ਚਾਰ ਮਕਾਨ ਹੋਰ ਬਣ ਜਾ ਨੇ ਇਸ ਆਸ 'ਚ ਉਹ ਚੱਲੇਗੇ ਨਹੀਂ ਤਾਂ ਇਹਨਾਂ ਨੂੰ ਤਾਂ ਉਮੀਦ ਹੀ ਕੋਈ ਪੰਜਾਬ ਦੇ ਰਿਹਾ ਹੈ 90% ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਆ ਇਹ ਕੀ ਸੰਕੇਤ ਦਿੰਦਾ ਹੈ ਇਹ ਸੰਕੇਤ ਆ ਹੀ ਦਿੰਦਾ ਕਿ ਬੁਖਲਾਇਓ ਇਹਨਾਂ ਅਕਾਲੀ ਦਲ ਤੋਂ ਕਿਉਂਕਿ ਅਕਾਲੀ ਦਲ ਨੇ ਜੋ ਕਿਹਾ ਪਾਵੇ ਆਟਾ ਦਾਲ ਕਿਹਾ ਪਾਵੇ ਪੈਨਸ਼ਨ ਕਿਹਾ ਪਾਵੇ ਸ਼ਦਨ ਤੇ ਪਾਵੇ ਕੁੜੀਆਂ ਦੇ ਸਾਈਕਲ ਕਿਹਾ ਪਾਵੇ ਬਜਿੱਫੇ ਕਿਹਾ ਪਾਵੇ ਮੋਟਰ ਤੇ ਬਿਲ ਮਾਸ ਕਿਤੇ ਪਾਵੇ ਮੋਟਰ ਤੇ ਕਨੈਕਸ਼ਨ ਦਿੱਤੇ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਬਿਜਲੀ ਦੇ ਗ੍ਰਿਡ ਦੇਖ ਲੋ ਸੜਕਾਂ ਦੇਖ ਲੋ ਪੁਲ ਦੇਖ ਲੋ ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ ਪਿੰਡ 'ਚ ਮੰਡੀਆਂ ਬਣੀਆਂ ਸਕੂਲ ਅਪਗ੍ਰੇਡ ਹੋ ਸਭ ਅਕਾਲੀ ਦਲ ਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਲਗਿਆ ਬੜਾ ਬੜਾ ਦਰਾਮਾ ਕਹਿੰਦੇ ਆ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖੀਏ ਟੋਟਲੀ ਫੇਲ ਹੜਾ ਦੇ ਪੈਸੇ ਤਾਂ ਪਛਟ ਗਏ ਅੱਜ ਜਿੰਨਾ ਦਾ ਸਾਰਾ ਕੁਝ ਰੁਲ ਗਿਆ ਉਹਨਾਂ ਦਾ ਨਾ ਮਕਾਨ ਰਿਹਾ ਨਾ ਖੇਤ ਰਿਹਾ ਨਾ ਆਮਦਨ ਦਾ ਕੋਈ ਜ਼ਰੀਆ ਰਿਹਾ। ਇੱਕ ਆਸ ਸੀ ਕਿ ਮੁਆਵਜ਼ਾ ਮਿਲੂਗਾ ਆਪਣੇ ਸਿਰਫ ਪੈਰ ਫੇਰ ਖੜੇ ਹੋਵਾਂਗੇ। ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੁਝ ਛੱਡਿਆ ਹੁੰਦਾ ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਛੱਡਦਾ ਪੰਜਾਬ ਦੇ ਉੱਤੇ 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਇੱਕ 2 ਲੱਖ ਕਰੋੜ ਦਾ ਕਰਜ਼ਾ ਛੱਡ ਕੇ ਵਿਕਾਸ ਦੀ ਕਿੱਟ ਕਿਤੇ ਨਹੀਂ ਲੱਗੀ। ਸਾਡੇ ਅਸੀਂ ਜੇ ਮੈਰੀਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ ਪਿੰਡ ਚੇ ਸਪਿੰਟਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ ਤੇ ਤੇ ਇਹਨਾਂ ਨੇ ਬਣਾਈ ਉਹ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟਰੀਨਾ ਦੇ ਉਹਨਾਂ ਤੇ ਨਹੀਂ ਪੱਥਰ ਰੱਖੇ ਜੇ ਅਸੀਂ ਏਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਸ ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ ਇਹਨਾਂ ਦਾ ਕੰਮ ਹੀ ਸਾਰਾ ਫਰਾਡ ਹੈਗਾ ਤੇ ਬਿਜਲੀ ਦੇ ਬਿੱਲ ਜੇ ਕਿਸੇ ਦੇ ਮਾਫ ਹੋ ਰਹੇ ਨੇ ਉਹ ਸਾਡੇ ਪਿਛਲੀ ਹੋਏ ਬਣਾਈ ਹੋਏ ਗ੍ਰਿਣਾ ਕਰਕੇ ਹੋ ਰਹੇ ਨਹੀਂ ਇਹਨਾਂ ਨੇ ਤਾਂ ਇੱਕ ਯੂਨਿਟ ਬਿਜਲੀ ਦਾ ਗਵਾਲੇ ਨਹੀਂ ਕਰਿਆ। ਰੋਸ਼ਨ ਖਿਲਾਫ ਦੇ ਨਾਤੇ ਰਾਸਟਰ ਮੁਕਤੀ ਰੱਖਦੇ ਹਰ ਹਰ ਪੱਖੋਂ ਇਹ ਬਿਲਕੁਲ ਸੇਲ ਹੋਏ ਨੇ ਭਾਵੇਂ ਕਾਂਗਰਸ ਹੋਵੇ ਭਾਵੇਂ ਆਮ ਆਦਮੀ ਕਨੇ ਗੱਲਾਖਣ ਜੋਗੇ ਹੈਗੇ ਜਿਹਦੇ ਕਰਕੇ ਲੋਕਾਂ ਨਾਲ ਧੱਗਾ ਕਰਕੇ ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਗਏ। ਹੁਣ ਤੱਕ ਮੰਤਰੀਆਂ ਵੀ ਜਾਂ ਵਿਧਾਇਕ ਆਮ ਆਦਮੀ ਪਾਰਟੀ ਦੀ ਵਿਧਾਇਕਾ ਦੀ ਇਤਰਾਜ ਜੋ ਵੀਡੀਓਜ਼ ਆ ਰਹੀਆਂ ਖੁਦ ਸੀਐਮਪੀ ਸਾਹਮਣੇ ਆ ਕੇ ਵੀਡੀਓ ਮੈਂ ਤਾਂ ਕਹਿੰਦੀ ਐ ਸੀਐਮ ਨੂੰ ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕੇ ਮੈਂ ਪਾਪੀ ਤੇ ਸੀਐਮ ਦਾ ਕਿਰਦਾਰ ਕੀ ਸੀ ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਉਂਦਾ ਸੀਗਾ ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ ਜਿਹੜਾ ਸ਼ਰਾਬ ਪੀ ਕੇ ਤਾਂ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ ਉਹਨੇ ਸੁਭਾ ਕੀ ਚਲਾ ਲੈਣਾ ਹੈਗਾ ਸੋ ਉਹਦਾ ਕਿਰਦਾਰ ਕੀ ਹੈ ਵੀਡੀਓ ਸਾਰੀਆਂ ਸਾਹਮਣੇ ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ ਜੋ ਮਰਜ਼ੀ ਬੋਲੇ ਪਰ ਕੋਈ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸੌ ਚੱਕਨ ਸਾਰੀ ਦੂਜਾ ਵਿਆਹ ਕਰ ਲੈਂਦਾ ਹੈ ਉਹ ਤਾਂ ਉਹਦੀ ਧੀਨੇ ਦੱਸਦਾ ਉਹ ਕਿਹੋ ਜਿਹਾ ਬੰਦਾ ਹੈ ਮੁੱਖ ਮੰਤਰੀ ਸਾਹਿਬ ਬਿਆਨ ਦੇ ਗਏ ਆ ਕਿ ਚਿੱਕੜਾ ਚਾਦੀ ਰੱਖੀ ਹੋਈ ਹੈ ਕਿ 25 ਗੁਜਰੀ ਹੈ ਕਿ 25 ਸਾਲ ਦਾ ਗੰਦੀ ਕੰਮ ਕਰਦਾ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕਿ ਸੀਐਮ ਸਾਹਿਬ ਮੁੱਖ ਮੰਤਰੀ ਨੇ ਕਾਲੀ ਕਿਉਂ ਕਰ ਗਏ ਮੁੱਖ ਮੰਤਰੀ ਕਹਾਂ ਹੈਗਾ ਏ ਮੋਤਮੰਤਰੀ ਦਿੱਲੀ ਨੂੰ ਵਖਿਆ ਹੋਇਆ ਇਹਨੇ ਘੁੱਟਨੇ ਟੇਕ ਕੇ ਆਪਣੀ ਕੁਰਸੀ ਕਾਦੇ ਪੰਜਾਬ ਦਾ ਚਲਾ ਕੇ ਜਿਹੜੀ ਆ ਕਸ ਸੋਧਿਆ ਰਿਹਾ ਮੋਤਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਬੂਤਕ ਸਾਡਾ ਪਾਣੀ ਇਹਨੇ ਖੋਤਾ ਚੱਕ ਤੇ ਉਹ ਦੇ ਦਿੱਤਾ ਰਾਜਧਾਨੀ ਦੇ ਆਪਣਾ ਹੱਕ ਕਮਜ਼ੋਰ ਕਾ ਬੀਬੀਐਮਜੀ ਤੇ ਸਾਡਾ ਪੰਜਾਬ ਦੇ ਕਿਹੜੇ ਹੱਕ ਤੇ ਬੋਲਦਾ ਹੈਗਾ ਇਹ ਤਾਂ ਕੱਲਾ ਅਕਾਲੀ ਦਲ ਨੂੰ ਭੰਡਨ ਜੋਗਾ ਹੋ ਰਿਹਾ ਦੇਖੋ ਕੋਈ ਸਹੀ ਅਕਾਲੀ ਦਲ ਵੱਲੋਂ ਬਹੁਤ ਸਾਰੇ ਕੀ ਕਹਿਣਾ ਚਾਹੋਗੇ ਅਧਿਆਪਕ ਵੀ ਧਰਨੇ ਲਗਾ ਰਹੇ ਨੇ ਸਾਰੇ ਵਰਗ ਜਿਹੜੇ ਜਿਮਣੀ ਚੁੰਨ ਦੇ ਕਰਕੇ ਧਰਨੇ ਲਗਾ ਰਹੇ ਨੇ ਅਕਾਲੀ ਦਲ ਕੀ ਸਵਾਰੇਗਾ ਜੀ ਜਦੋਂ ਅਕਾਲੀ ਦਲ ਆਉਂਦਾ ਮੈਂ ਆਹੀ ਕਹਿਣਾ ਚਾਹਾਂਗੀ ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ ਅੱਜ ਰੰਗਲੇ ਪੰਜਾਬ 'ਚ ਹਲਾਕ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ ਵਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਨੂੰ ਪੋਲ ਖੋਲਦਾ ਸੀ 4 ਮਹੀਨੇ ਚੋ ਜੇ ਇਹ ਚ ਬੰਦ ਕੀਤਾ ਦਸੋ ਕਿ ਨਸ਼ੇ ਖਤਮ ਆਲੇ ਕਿਉਂ ਖਤਮ ਨਹੀਂ ਹੋਏ ਇਹ ਤਾਂ ਸਰਕਾਰ ਬਰਾਬਰ ਚਾਰ ਹਫਤੇ ਚ ਖਤਮ ਕਰਨੇ ਸੀ ਤੇ ਉਥੇ ਪਰਚਾ ਜੇ ਦਿੰਦੇ ਨੇ ਉਹ ਡਿਸਪਰੋਪੋਰਸ਼ਨੇਟ ਐਸੈਟ ਦਾ ਉਹਦੇ ਜੇ ਨਸ਼ੇ ਦਾ ਨਾ ਹੀ ਨਹੀਂ ਹੈਗਾ ਸੋ ਜਮ੍ਹਾਂ ਅਜ ਮੇਰੇ ਹਲਕੇ ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ ਇਹ ਤਾਂ ਨਸ਼ੇ ਦੇ ਵਿਰੋਧ ਇਹ ਲੜਾਈ ਲੜ ਰਹੀ ਹੈ ਸੋ ਨਸ਼ਿਆਂ ਦਾ ਆਹ ਹਾਲ ਹੈ ਕੱਟੜ ਇਮਾਨਦਾਰੀ ਦਾ ਤਾਂ ਡੀਆਈਜੀ ਕੋਲਰ ਨੇ ਦਿਖਾਤਾ ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਕੇ ਜਿਹੜੇ ਚੰਨੀ ਦੇ ਰਿਸ਼ਤੇਦਾਰ ਤੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ ਤੇ ਹੁਣ ਇਹ ਡੀਆਈਜੀ ਕੋ ਨਾ ਨਾਇ ਨੇ ਮੰਤਰੀਓ ਦੇ ਨਾਂ ਵੀ ਆ ਰਹੇ ਨੇ ਸੋ ਨਾ ਵਿਕਾਸ ਨਾ ਰੰਗਲਾ ਪੰਜਾਬ ਨਾ ਕੱਟੜ ਇਮਾਨਦਾਰ ਇਹ ਤਾਂ ਲੁਟੇਰਿਆਂ ਦਾ ਟੋਨਾ ਹੈਗਾ ਜਿੰਨਾ ਜਿੰਨੀ ਛੇੜੀ ਝਾੜੂ ਮਾਰ ਕੇ ਇਹਨਾਂ ਨੂੰ ਕੰਦ ਨੂੰ ਕੱਢੋਂਗੇ ਉਹ ਪੰਜਾਬ ਸੇ ਜਿਵੇਂ ਅਕਾਲੀ ਦੰਦ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ ਲੋਕਾਂ ਦੇ ਕਾਰਡ ਵੀ ਬਣਨਗੇ ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਬਾਾਰ ਫੇਰ ਆਵਨ ਸ਼ਾਂਤੀ ਤੇ ਨਾਲ ਪਾਈ ਚਾਰ ਇੱਕ ਸਾਲ ਤੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ ਰਾਹ 'ਤੇ ਲੈ ਗਿਆ। ਇਹ ਕਲਾਸ ਵਾਲੀ ਲੱਗਦਾ ਹੈ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ 2027 ਦੀ ਸੱਤੀ ਤਰੀਕ ਖਾਪੂ। ਦੇਖੋ ਬਾਈ ਇਲੈਕਸ਼ਨ ਛੇ ਹਮੇਸ਼ਾ ਸਰਕਾਰ ਘਰ ਘਰ ਆ ਕੇ ਹਿਲਾ ਪਾਉਂਦੀ ਹੈ ਤੇ ਜਿਹੜੀ ਸਰਕਾਰ ਦਾ ਉਸ ਸੋਧੀਆਂ ਆਪ ਹੀ ਬੋਲਦਾ ਹੈ ਸਾਹਮਣੇ ਮੁੱਖ ਮੰਤਰੀ ਦੇ ਸਾਹਮਣੇ ਤੇ ਮੁੱਖ ਮੰਤਰੀ ਟਾੜੀਆਂ ਬਿਜਾਰਿਆ ਹੈਗਾ। ਝੂਠ ਸੱਚ ਤੇ ਹੁਣ ਐਸਐਸਪੀ ਲਾਤੀਏ ਝੂਠੇ ਕਿਹਦਾ ਕਰਾਂ ਵਾਸਤੇ ਪੂਰਾ ਧੱਕਾ ਹੋਗਾ। ਲੇਕਿਨ ਇਹ ਮਾਜੇ ਦੀ ਧਰਤੀ ਹੈ। ਇਹ ਗੁਰੂ ਆ ਪੀਰਾਂ ਦੀ ਧਰਤੀ ਐ ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ ਇਹ ਦਬਦੇ ਨਹੀਂ ਜਿੰਨਾ ਦਬਾਓਗੇ ਉਹਨਾ ਫੜੇ ਸਿੱਖ ਜਾ ਕੇ ਵੱਜਣਗੇ ਸੋ ਮੈਂ ਤਾਂ ਹੀ ਲੋਕਾਂ ਨੂੰ ਬੇਨਤੀ ਕਰਦੀ ਆ ਇਸ ਛੁੱਪੀ ਸਰਕਾਰ ਤੋਂ ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ ਜੇ ਪੰਜਾਬ ਨੂੰ ਸੁਧਾਰਨਾ ਹੈ ਤਾਂ ਫਿਰ 11 ਤਰੀਕ ਨੂੰ ਇਸ ਸਰਕਾਰ ਤੇ ਤੁਹਾਡੇ ਕੋਲ ਜਗਾਨ ਦਾ ਇਹਨਾਂ ਨੂੰ ਮੂੰਹ ਤੇ ਚਪੇੜ ਮਾਰਨ ਦਾ ਇੱਕ ਮੌਕਾ ਹੋੁੰਦਾ ਹੈ ਕਸੇ ਮਾਰ ਦੋ ਸਾਲ ਪਰ ਜੇ ਸੁਧਰ ਜੂਗਾ ਨਹੀਂ ਤਾਂ ਜੋ ਹਾਲ ਪੰਚ ਚਾਰ ਸਾਲ ਜਿਹੜਾ ਇਹਨਾਂ ਨੇ ਆਖੀਰਲੇ ਸਾਲ ਤਾਂ ਪੂਰੇ ਵੱਟ ਕੱਢ ਦਿੰਦੇ ਨੇ ਜੇ ਤੁਸੀਂ 11 ਤਰੀਕ ਨੂੰ ਤਕਰੀਰ ਨੂੰ कामयाब ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਗਿਆ ਚਾਰ ਸਾਲ ਜਿਹੋ ਉਸ ਤੋਂ ਵੱਡਾ ਹੀ ਅਗਲੇ ਸਾਲ ਜੀ ਨਹੀਂ